ਮੇਰੀ ਗੱਲ ਸੁਣੋ।
ਹੂੰ।
ਰਵਿੰਦਰ ਕਿੱਥੇ ਆ?
ਬਾਹਰ ਹੋਣਾ ਕਿਤੇ, ਹੋਰ ਕਿੱਥੇ ਹੋਣਾ ਉਹਨੇ?
ਇੱਕ ਹੋਰ ਟੈਨਸ਼ਨ ਪੈ ਗਈ ਹੈ।
ਕੀ ਹੋ ਗਿਆ ਹੁਣ?
ਦਵਿੰਦਰ ਆਈ ਸੀ ਮੇਰੇ ਕੋਲ ਬੜੇ ਗੁੱਸੇ ਦੇ ਵਿੱਚ, ਐ ਮੇਰਾ ਦੀਪ ਨੇ ਕਹਿਣਾ ਨਹੀਂ ਮੰਨਿਆ, ਜੇ ਉਹ ਮੈਂ ਵੀਡੀਓ ਸਾਰਿਆਂ ਨੂੰ ਵਿਖਾ ਲੈਣੀ ਆ, ਮੈਂ ਬਾਲ ਕੇ ਪੁੱਛਣਾ ਵਾ, ਇਹਨੇ ਪਤਾ ਨਹੀਂ ਕੀ ਕਰਨਾ ਵਾ। ਮੈਂ ਤਾਂ ਬਥੇਰਾ ਸਮਝਾਇਆ ਸੀ, ਮੈਂ ਕਿਹਾ ਚਲੋ ਜੋ ਵੀ ਹੋ ਗਿਆ, ਤੁਹਾਡੇ ਘਰ ਦੀ ਵੀ ਇੱਜ਼ਤ ਆ ਤਾਂ ਸਾਡੇ ਵੀ ਆ, ਹੁਣ ਵੱਡੀ ਵੱਡੀ ਵਿੱਚੋਂ ਕੀ ਲੈਣਾ ਵਾ। ਮੈਨੂੰ ਇਹਨਾਂ ਗੱਲਾਂ ਤੋਂ ਡਰ ਲੱਗਦਾ ਸੀ। ਮੈਂ ਤਾਂ ਸੋਚਿਆ ਸੀ ਵੀ ਸ਼ਾਇਦ ਪਰਦਾ ਪੈ ਜਾਊਗਾ ਗੱਲ ਦੇ ਉੱਤੇ, ਪਰ ਦਵਿੰਦਰ ਦੇ ਹੱਥ ਗੱਲ ਲੱਗ ਗਈ ਆ, ਪਰਦਾ ਉਹਨੇ ਪੈਣ ਦੇਣਾ ਵਾ।
ਮੈਂ ਤੈਨੂੰ ਕਿਹਾ ਸੀ ਵੀ ਮਿੱਠੀ ਪਿਆਰੀ ਹੋ ਗਈ, ਉਹਦੇ ਕੋਲ ਵੀਡੀਓ ਲੈ ਲਾ। ਮੈਂ ਤੈਨੂੰ ਕਿਹਾ ਸੀ ਤੈਨੂੰ ਇਹ ਗੱਲ।
ਵੀਡੀਓ ਦਿੰਦੀ ਅਗਲੀ? ਇਹ ਗੱਲ ਤਾਂ ਮੈਂ ਦੀਪ ਨੂੰ ਵੀ ਕਹੀ ਸੀ, ਮੈਂ ਕਿਸ ਤਰ੍ਹਾਂ ਫੋਨ ਦੇ ਵਿੱਚੋਂ ਵੀਡੀਓ ਡਿਲੀਟ ਕਰ ਦੇ, ਪਰ ਇਹ ਤਾਂ ਕਿਤੇ ਉਹਦੇ ਇਹੋ ਜਿਹੇ ਵੈਰ ਪਈ ਆ, ਇਹਨੇ ਕਿੱਥੋਂ ਮੰਨਣਾ ਵਾ। ਇਹਨੇ ਤੇ ਕਹਿਣਾ ਵਾ ਮੈਂ ਹੁਣ ਅੱਡੀਆਂ ਚੁੱਕ ਚੁੱਕ ਕੇ ਸਾਰਿਆਂ ਨੂੰ ਦੱਸਾਂ, ਪਿੰਡ 'ਚ ਵੀ ਸਾਰੇ ਗੱਲ ਧਮਾ ਦੇਣੀ ਆ। ਇਹ ਵੀ ਡੰਗਰ ਜਿਹਾ ਪਤਾ ਨਹੀਂ ਕਿੱਥੋਂ ਇਹੋ ਜਿਹੀ ਗਲਤੀ ਕਰ ਬੈਠਾ ਵਾ, ਵੱਧ ਦੀ ਹੁਣ ਇਹਨੇ ਬਦਨਾਮੀ ਖੱਟਣੀ ਆ। ਇਹਦੇ ਨਾਲੋਂ ਚੰਗਾ ਤਾਂ ਮੈਂ ਦੀਪ ਨੂੰ ਕੰਮ ਤੇ ਨਾ ਹੀ ਲਾਉਂਦੀ ਤੇ ਚੰਗਾ ਸੀ।
ਇਹਦੇ ਬਾਂਦਰ ਜਿਹੇ ਦੇ ਨਾਲ ਛਿੱਤਰ ਚਾਹੀਦੇ ਆ।
ਇਹਨੂੰ ਪੁੱਛੋ ਹੁਣ ਜਰਾ ਕਿ ਇੱਕ ਵਾਰੀ।
ਹਾਂ, ਲੋਕਾਂ ਨੇ ਮੂੰਹ ਗਾੜੀ ਆਉਣ ਡਿਆ ਵਾ।
ਹਾਏ ਮੂੰਹ ਗਾੜੀ ਵੀ ਛੱਡ, ਜੋਬਨ ਨੂੰ ਪਤਾ ਲੱਗਾ ਬੂਹੇ ਤੇ ਵੈਰ ਪੈਣ ਵਾਲੀ ਗੱਲ ਵਾ, ਸਾਰੀ ਉਮਰ ਵਿਹੜੇ ਦੇ ਵਿੱਚ ਵਿਹੜਾ, ਹਾਂ ਵਿਹੜੇ 'ਚ ਵਿਹੜਾ ਅੱਖਾਂ ਕੱਢਦੇ ਰਿਹਾ ਕਰਨਗੇ ਇੱਕ ਦੂਜੇ ਵੱਲ।
ਤੇ ਵੈਰ ਪੈਣਾ ਹੀ ਆ ਜਦੋਂ ਉਹਨੇ ਦੱਸਤਾ ਸਾਰਾ ਕੁਝ ਸਾਹਮਣੇ।
ਇੱਕ ਉੱਤੋਂ ਪਤਾ ਨਹੀਂ ਕਿੱਥੇ ਉੱਜੜਿਆ ਸਵੇਰ ਦਾ, ਕਿਤੇ ਘਰ ਹੀ ਨਹੀਂ ਆਇਆ।
ਇਹਨੂੰ ਬੁਲਾ ਕੇ ਲਿਆ, ਅੱਜ ਬਾਹਰ ਹੈਗਾ ਤੇ ਭੇਜ ਮੇਰੇ ਵੱਲ ਇੱਧਰ ਥੋੜਾ।
ਦਵਿੰਦਰ ਚੰਗਾ ਹੋਇਆ ਤੂੰ ਆ ਗਿਆ।
ਹਾਂਜੀ ਭਾਬੀ, ਹਾਂਜੀ ਭਾਬੀ। ਕੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ, ਦਵਿੰਦਰ ਨੇ ਖਲਾਰੇ ਪਾਤੇ ਆ, ਕਹਿੰਦੀ ਮੈਂ ਸਾਰਿਆਂ ਨੂੰ ਵੀਡੀਓ ਵਿਖਾ ਲੈਣੀ ਆ ਫੋਨ ਦੇ ਵਿੱਚੋਂ।
ਉਹ ਮੈਂ ਇਹਨੂੰ ਕਿਹਾ ਸੀ ਕਿ ਕਹਿੰਦੇ ਨਾ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ। ਹੁਣ ਨਾਲੇ ਤੈਨੂੰ ਕਰਨਗੇ ਛੱਟ ਕੇ ਪੂਰਾ ਬਦਨਾਮ, ਤੇ ਨਾਲੇ ਉਹ ਵਿਚਾਰੀ ਹੋਊਗੀ ਜਿੱਦਾਂ ਦੀ ਤੂੰ ਹਰਕਤ ਕੀਤੀ ਆ।
ਹੋਰ ਤੇ ਹੋਰ ਉਦਾਂ ਵੀ ਬੂਹੇ ਤੇ ਵੈਰ ਪੈਣ ਵਾਲੀ ਗੱਲ ਆ, ਜੋਬਨ ਵਰਗੇ ਨੇ ਕਹਿਣਾ ਖਰੇ ਤੇਰੇ ਕੋਲ ਤੇ ਹੋਈ ਗਲਤੀ, ਜਿੱਦਾਂ ਮਰਜ਼ੀ ਵੀ ਆ ਮਾਫੀ ਵੀ ਮੰਗ ਲਈ, ਚੱਲ ਤੇਰੇ ਦਿਲ 'ਚ ਕੁਛ ਨਹੀਂ ਸੀ। ਅਗਲੇ ਨੇ ਤੇ ਇਹੋ ਹੀ ਸੋਚਣਾ ਨਾ ਵੀ ਪਤਾ ਨਹੀਂ ਕਿੰਨੇ ਕੁ ਚਿਰ ਦਾ ਮਾੜੀ ਅੱਖ ਨਾਲ ਵੇਂਦਾ ਸੀ, ਕਿੰਨਾ ਗੁੱਸਾ ਲੱਗਦਾ ਵਾ, ਹੁਣ ਕੀ ਜਵਾਬ ਦੇਵਾਂਗੇ ਉਹਨੂੰ?
ਇੰਨੇ ਚਿਰ ਬਾਅਦ ਫੇਰ ਚੇਤਾ ਆ ਗਿਆ ਇਹਨਾਂ ਨੂੰ।
ਕੀ ਪਤਾ ਉਹਨੂੰ।
ਹੁਣ ਮੈਂ ਤਾਂ ਮਾਫੀ ਸਾਰਿਆਂ ਕੋਲ ਮੰਗ ਲਈ ਆ ਭਾਬੀ ਜੀ, ਹੁਣ ਦੱਸ ਮੈਂ ਮੈਂ ਤੇ ਕਹਿਣਾ ਵੀ ਮੇਰੇ ਕੋਲ ਗਲਤੀ ਹੋ ਗਈ ਆ।
ਰਵਿੰਦਰ ਇਹ ਗੱਲ ਤੂੰ ਤੇ ਕਹਿਣਾ ਵਾ, ਪਰ ਉਹਨਾਂ ਨੇ ਨਹੀਂ ਨਾ ਮੰਨਣੀ। ਮੈਨੂੰ ਤੇ ਹੋਰ ਤੇ ਹੋਰ ਉਹਦੀ ਸੱਸ ਕੋਲੋਂ ਸ਼ਰਮ ਆਉਂਦੀ ਵੀ ਅਗਲੀ ਕੀ ਸੋਚੂਗੀ।
ਓਏ ਇਹ ਪੀੜ੍ਹੀਆਂ ਦੇ ਵੈਰ ਪੈ ਜਾਂਦੇ ਆ, ਇੱਕੇ ਘਰ ਦੇ ਲਾਗੇ ਵੀ ਮਿਹੜਾ ਵਾ। ਅਗਲਾ ਉਹ ਜਦੋਂ ਜੋਬਨ ਹੁਣ ਕੀ ਕਰੂਗਾ, ਜਦੋਂ ਉਹਨੂੰ ਵਿਖਾਈ ਆ ਵੀਡੀਓ ਵਿਖਾਤੀ ਉਹਨੇ, ਤੇ ਫਿਰ ਤੇ ਪੰਗਾ ਹੀ ਹੋਣਾ। ਮੈਂ ਤੈਨੂੰ ਕਹਿੰਦਾ ਹੁੰਦਾ ਨਾ ਵੀ ਸੁਧਰ ਜਾ ਸੁਧਰ ਜਾ, ਪਰ ਨਹੀਂ। ਹੁਣ ਸਾਡੀ ਵੀ ਬੇਇੱਜ਼ਤੀ ਨਾਲ ਕਰਾਊਂਗਾ। ਜੇ ਉਹਨੂੰ ਕੁਛ ਬੋਲਿਆ ਤੇ ਉਹ ਤੇ ਅੱਗੇ ਬੋਲਣੋਂ ਘੱਟ ਦੇ ਦੇ।
ਹੋਰ ਤੇ ਹੋਰ ਪਿੰਡ 'ਚ ਵੀ ਝੱਟ ਗੱਲ ਨਿਕਲ ਜਾਣੀ, ਲੋਕਾਂ ਨੇ ਕਹਿਣਾ ਵਾ ਵੀ ਉਹਨਾਂ ਘਰ ਕੰਮ ਕਰਨ ਜਾਂਦੀ ਸੀ, ਇਹੋ ਹੀ ਨਹੀਂ ਚੰਗੀ ਹੋਣੀ। ਪਤਾ ਕੀ ਆ, ਦੁੱਖ ਉੱਥੇ ਲੱਗਣ ਡਿਆ ਵਾ ਵੀ ਕਿਸੇ ਨੇ ਉਹਨੂੰ ਵੀ ਤੇ ਕਹਿਣਾ ਹੀ ਆ ਨਾ ਵੀ ਗਲਤੀ ਇਹਦੀ ਹੋਊਗੀ, ਜਦ ਕਿ ਉਹਦਾ ਕੋਈ ਕਸੂਰ ਵੀ ਨਹੀਂ ਵਿਚਾਰੀ ਦਾ।
ਤਰਪਾਈ ਵਾਲਾ ਕੋਈ ਹੈ ਹੀ ਨਹੀਂ ਲੱਗਦਾ।
ਦਵਿੰਦਰ, ਏ ਦਵਿੰਦਰੇ,
ਹਾਂਜੀ ਦੱਸੋ। ਹਾਂਜੀ।
ਫੋਨ ਲਾ ਦੀਪ ਨੂੰ, ਅਜੇ ਤੱਕ ਆਈ ਨਹੀਂ ਆ। ਤੇ ਚੱਲ ਜੇ ਕਿਤੇ ਆਉਂਦੀ ਹੋਊਗੀ ਤੇ ਚੱਲ ਆਪੇ ਜੋਬਨ ਚੜਾ ਲਿਆਊਗਾ ਉਰਿਓ ਅੱਡੇ ਤੋਂ।
ਉਹ ਮਾਤਾ, ਦੀਪ ਨੂੰ, ਜੋਬਨ ਨੂੰ ਫੋਨ ਲਾਉਣ ਦੀ ਕੀ ਲੋੜ ਆ? ਦੀ
ਜੋਬਨ ਨੂੰ ਤੈਨੂੰ ਫੋਨ ਲਾਉਣ ਨੂੰ ਮੈਂ ਕਿਹਾ ਨਹੀਂ, ਮੈਂ ਤੈਨੂੰ ਦੀਪ ਨੂੰ ਫੋਨ ਲਾਉਣ ਨੂੰ ਕਿਹਾ।
ਕੀ ਕਰਨ ਲਾਉਣਾ ਦੀਪ ਨੂੰ ਫੋਨ?
ਕਿੰਨਾ ਟਾਈਮ ਹੋ ਗਿਆ, ਉਹਨੇ ਆਉਂਦੀ ਹੋਣੀ ਕਿਤੇ ਨਾ ਕਿਤੇ।
ਤੇ ਕੋਈ ਗੱਲ ਨਹੀਂ ਆ, ਉਹਨੂੰ ਬਥੇਰੇ ਚੜਾਉਣ ਵਾਲੇ ਆ, ਕਿਸੇ ਨਾ ਕਿਸੇ ਨਾਲ ਚੜ ਕੇ ਆ ਜਾਣਾ, ਕਦੀ ਪਿੰਡ ਦਾ ਟੱਕਰ ਪਿਆ ਤੇ ਕਦੀ ਬਾਹਰ ਦਾ ਟੱਕਰ ਪਿਆ।
ਵੇਖ ਲਾ, ਆ ਤੇਰੀ ਮੈਂ ਜੀਭ ਖਿੱਚ ਦੇਣੀ ਓ, ਤੇਰੀ ਜੀਭ ਆਪਣੀ ਤੂੰ ਦਰਾਣੀ ਜਠਾਣੀ ਨੂੰ ਡਈ ਤੂੰ।
ਮਾਤਾ ਮੇਰੀ ਨਾ ਖਿੱਚ ਜੀਭ, ਜਿਹਦੀ ਖਿੱਚਣ ਵਾਲੀ ਉਹਦੀ ਖਿੱਚ ਕੇ ਵੇਖ ਤੂੰ, ਜਿਹੜੀ ਚੰਦ ਚਾੜਦੀ ਫਿਰਦੀ ਆ।
ਫੇਰ ਵੇਖ ਲਾ, ਤੈਨੂੰ ਆਖਿਆ ਨਾ ਏਦਾਂ ਦੇ ਵਲੇ ਸੋਲੇ ਕਾਲੀ ਜ਼ਬਾਨ ਚੋਂ ਨਾ ਗੱਲਾਂ ਕੱਢਿਆ ਕਰ।
ਜੇ ਮੈਂ ਦੱਸਤਾ ਨਾ, ਜਿਹੜੇ ਡੇਲੇ ਨਾ ਡੇਲੇ ਟੱਡੇ ਦੇ ਟੱਡੇ ਰਹਿ ਜਾਣੇ ਆ, ਕਈ ਚਿਰ ਹੋਸ਼ ਨਹੀਂ ਆਉਣੀ ਤੈਨੂੰ। ਹੋ ਲੈਂਦੇ ਉਹਨੂੰ ਵੀ ਆ ਲੈਣ ਦੇ।
ਤੇਰੀ ਤੇਰੀ ਮ- ਭਰਜਾਈ ਤੇਰੀ ਮਾਂ ਨੂੰ ਏਦਾਂ ਬੋਲਦੀ, ਡੇਲੇ ਟੱਡੇ ਰਹਿ ਜਾਣੇ ਮੇਰੇ ਡੇਲੇ ਕਿ ਅੱਖਾਂ ਵਾ।
ਮੇਰੀ ਸੁਣ ਲੈ ਗੱਲ, ਮੇਰੀ ਸੁਣ ਲੈ ਗੱਲ, ਮੈਨੂੰ ਮੈਨੂੰ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਆ।
ਹੈ, ਉਂਗਲਾਂ ਨਾ ਕਰ। ਤੈਨੂੰ ਮੈਂ ਫੋਨ ਲਾਉਣ ਨੂੰ ਆਖਿਆ, ਰਮਾਇਣ ਸੁਣਾਉਣ ਡਿਆ ਪਈ ਤੂੰ ਮੈਨੂੰ।
ਆਉਂਦੀ ਆ ਨਾ ਦੀਪ ਤੇ ਉਦੋਂ ਗੱਲ ਹੋ ਜੂ ਇੱਥੇ ਬਹਿ ਕੇ, ਐਨ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ। ਤੇ ਮੈਨੂੰ ਕਹਿਣਾ ਨਹੀਂ ਮੈਨੂੰ ਫੋਨ ਲਾ ਸਗਾਤ ਨੂੰ।
ਕਾਹਦਾ ਦੁੱਧ ਤੇ?
ਮੇਰੇ ਜਦੋਂ ਕਹਿਣੇ ਘਰ ਚ ਨਹੀਂ ਰਹੀ, ਮੇਰੀ ਮੰਨੀ ਨਹੀਂ, ਮੈਂ ਆਂਦੀ ਰਹੀ ਵੀ ਨਹੀਂ ਜਾਣਾ ਪੇਕੇ, ਥੋੜੇ ਦਿਨ ਹੋਏ ਤੇ ਮਾਂ ਮਿਲ ਕੇ ਗਈ, ਇਹਨੂੰ ਕੀ ਕੇਸੂ ਲੱਗ ਗਿਆ ਸੀ, ਪਤਾ ਨਹੀਂ ਕਿੱਥੇ ਜਾਂਦੀ ਕਿੱਥੇ ਨਹੀਂ। ਜਵਾਨ ਕੁੜੀ ਨੂੰ ਸਕੂਲੇ ਤੋਰ ਛੱਡਦੀ ਆ ਤੇ ਨਿੱਕੀ ਨੂੰ ਲੈ ਕੇ ਤੁਰ ਪੈਂਦੀ ਉਂਗਲੀ ਲਾ ਕੇ। ਤੈਨੂੰ ਪਤਾ ਪੇਕੇ ਗਈ ਆ? ਦੱਸਿਆ ਉਹਨਾਂ ਨੇ? ਸੱਚੀਆਂ ਸੁਣਾਵਾਂ ਤੁਹਾਨੂੰ ਅੱਗ ਲੱਗਦੀ, ਤੁਹਾਨੂੰ ਸਾਰੇ ਟੱਬਰ ਨੂੰ, ਤੁਹਾਨੂੰ ਸਣੇ ਜੋਬਨ
ਤੂੰ ਸੱਚੀ ਅੱਜ ਸੁਣਾ ਹੀ ਦੇ, ਅੱਜ ਨਾ ਇੱਕ ਪਾਸੇ ਤੂੰ ਲਾ ਹੀ ਦੇ।
ਆ ਲੈਣ ਦੇ, ਆਂਢ ਗੁਆਂਢ ਵੀ ਇਕੱਠਾ ਕਰੂੰਗੀ ਤੇ ਇਕੱਠਾ ਬਹਿ ਕੇ ਮੇਲਾ ਲੱਗੂ, ਫੇਰ ਪਤਾ ਲੱਗੂ ਤੈਨੂੰ।
ਕੋਈ ਨਹੀਂ, ਤੂੰ ਕਹੇਂਗੀ ਨਾ ਪਿੰਡ ਇਕੱਠਾ ਹੁੰਦਾ, ਮੈਂ ਵੀ ਕਰ ਲਿਆਉਂਗੀ। ਤੂੰ ਅੱਜ ਸੁਣਾ ਹੀ ਦੇ, ਇੱਕ ਪਾਸੇ ਲਾ ਦੇ।
ਅੱਜ ਮੈਂ ਸੁਣਾਉਣੀਆਂ ਨਹੀਂ ਆ, ਅੱਜ ਤੇ ਮੈਂ ਵਿਖਾਉਣੀਆਂ ਵਿਖਾਉਣੀਆਂ। ਜਿਹੜੀ ਪੈਲਾਂ ਪਾਉਂਦੀ ਜਾਂਦੀ ਸੀ ਨਾ ਉਹਨਾਂ ਦੇ ਘਰ ਨੂੰ, ਚੰਦ ਚਾੜਦੀ ਫਿਰਦੀ ਓ ਚੰਦ
ਕਾਹਦੇ?
ਉਹਨਾਂ ਦੇ ਮੁੰਡੇ ਨੂੰ ਬਾਹਾਂ ਬਾਹਾਂ।
ਕੀ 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 ਬੋਲ ਬੋਲ, ਤੇਰੀ ਮੈਂ ਜ਼ਬਾਨ ਖਿੱਚ ਲੈਣੀ। ਕੀ ਬੋਲਣ ਡਈ ਤੂੰ?
ਮੇਰੀ ਕਾਹਨੂੰ ਖਿੱਚਣੀ ਆ, ਉਹ ਲਾਡੋ ਦੀ ਖਿੱਚੀ ਜਿਹੜੀ ਬਾਹਾਂ ਫੜਾਉਂਦੀ ਫਿਰਦੀ, ਗੁਲਛੜੇ ਗੁਲਛੜੇ ਉਡਾਉਂਦੀ ਫਿਰਦੀ ਆ, ਉਹ ਨੀ ਤੈਨੂੰ ਦੇਖਦੀ।
ਫੇਰ ਵੇਲਾ ਦਵਿੰਦਰੇ। ਹਾਏ ਨੀ ਮੈਂ
ਤੈਨੂੰ ਦੱਸਿਆ ਉਹਨੇ ਇੱਕ ਵਾਰੀ ਵੀ? ਦੱਸਣਾ ਜ਼ਰੂਰੀ ਸਮਝਿਆ ਵੀ ਆਪਣੀ ਮੈਂ ਸੱਸ ਨੂੰ ਦੱਸਾਂ। ਜੇ ਮੈਂ ਨਾ ਟਾਈਮ ਤੇ ਵੀਡੀਓ ਬਣਾਉਂਦੀ ਨਾ ਤੇ ਸਿਆਪੇ ਬੜੇ ਪੈ ਜਾਣੇ ਸੀ, ਫਿਰ ਕਿਸੇ ਨੂੰ ਪਤਾ ਨਹੀਂ ਲੱਗਣਾ, ਅੰਦਰ ਗੁੱਜੀਆਂ ਦੀਆਂ ਗੁੱਜੀਆਂ ਰਹਿ ਜਾਣੀਆਂ, ਬਾਹਰ ਆਉਣੀਆਂ ਨਹੀਂ। ਮਾਤਾ ਮਾਤਾ ਜਿੱਦਣ ਦਾ ਮੈਨੂੰ ਪਤਾ ਲੱਗਾ ਨਾ, ਮੇਰੇ ਤੇ ਸੀਨੇ 'ਚ ਭਾਂਬੜ ਮਚਣ ਡੇ।
ਅੱਛਾ।
ਉਹ ਸ਼ਰੀਕ ਸਾਡੇ, ਸ਼ਰੀਕ ਸ਼ਰੀਕ ਸਾਡੇ ਹੋ ਕੇ ਤੇ ਸਾਡੀ ਘਰ ਦੀ ਇੱਜ਼ਤ ਦੀਆਂ ਬਾਹਾਂ ਫੜਨ, ਇਹ ਕਿੱਥੇ ਲਿਖਿਆ ਵਾ?
ਹੂੰ
ਜੇ ਕਿਤੇ ਮੈਂ ਦੱਸਦਾ ਨਾ ਜੋਬਨ ਨੂੰ ਤੇ ਉੱਥੇ ਬੰਦਿਆਂ ਦੇ ਸਿਰ ਪਾੜ ਜਾਣੇ ਈ ਓ।
ਅੱਛਾ, ਮਾਰ ਕੇ ਨਾ ਚਪੇੜ ਤੇਰੇ ਤੇ ਬੱਤੀ ਦੇ ਬੱਤੀ ਚੌਂਹਠ ਦੰਦ ਤੇਰੇ ਮੈਂ ਬਾਹਰ ਕੱਢ ਕੇ ਨਾ ਇੱਥੇ ਰੱਖ ਦੇਣੇ ਹੁਣ ਜੇ ਬੋਲੀ ਕੁਛ ਤੇ। ਚੰਗਾ।
ਜ਼ਬਾਨ ਤੋਂ ਕੁਛ ਸੋਚ ਲਿਆ ਕਰ ਪਹਿਲਾਂ ਦਿਮਾਗ ਦੇ ਨਾਲ ਮੈਂ ਕੀ ਬੋਲਣਾ ਵਾ, ਕੀ ਬੋਲਣ ਡਈ ਆ। ਮੈਨੂੰ ਲੱਗਦਾ ਸੱਸ ਤਾਂ ਤੂੰ ਆ, ਮੈਂ ਨਹੀਂ ਆ।
ਵੀਡੀਓ ਬਣਾਈ ਮਾਤਾ ਉਹ ਬਾਰੀ ਚੋਦੀ ਮੈਂ ਵੀਡੀਓ ਆ ਸਰੀਕ ਅੱਜ ਬਾਹਾਂ ਫੜਦੇ ਤੇਰੀ ਨਹੁੰ ਦੀਆਂ ਤੇ ਕੱਲ ਨੂੰ ਮੇਰੀਆਂ ਵੀ ਫੜ ਸਕਦੇ ਆ।
ਵੇਖ ਲਾ, ਵੇਖ ਲਾ ਨੀ ਤੇਰਾ ਸਿਆਪਾ ਹੋ ਜੇ, ਤੇਰਾ ਸਿਆਪਾ ਹੋ ਜੇ। ਕਿਉਂ ਤੂੰ ਡਈ ਮਿੱਟੀ ਸਾਡੀ ਰੋਲਣ, ਕਿਉਂ ਡਈ ਆ? ਤੈਨੂੰ ਤੇਰੇ ਪੇਕਿਆਂ ਨੇ ਇਹੋ ਹੀ ਦੱਸਿਆ ਵਾ, ਵੀਡੀਓ ਬਣਾ ਲਾ ਜਿੱਥੇ ਨਹੀਂ ਉੱਥੇ ਦਵਾ ਦਵ ਕੈਮਰਾ ਲੈ ਕੇ ਖੋਲੋ ਜਾ ਦਵਾ ਦਵ, ਇਹੋ ਹੀ ਅਕਲ ਦਿੱਤੀ, ਹੋਰ ਕੋਈ ਨਹੀਂ ਤੈਨੂੰ ਦਿੱਤੀ।
ਤੈਨੂੰ ਇੰਨਾ ਪਤਾ ਵੀ ਮੇਰੇ ਬੱਤੀ ਦੇ ਬੱਤੀ ਤੇ ਚੌਂਹਠ ਦੰਦ ਕੱਢਣੇ ਆ। ਕਿੱਡੀ ਤੂੰ ਗਿਣਤੀ ਕੀਤੀ ਵੀ ਮੇਰੇ ਬੱਤੀ ਜਾਂ ਚੌਂਹਠ ਦੰਦ ਵਾ, ਨੀ ਉਹਦੇ ਤੇ ਤੈਨੂੰ ਕੱਢੇ ਨਾ ਗਏ। ਤੈਨੂੰ ਮਾਤਾ ਮੈਂ ਵੜਦੀ ਹਾਂ ਉਦਣ ਹੀ ਵੀ ਇਹਨੂੰ ਕੰਮ ਤੇ ਨਾ ਲਾ, ਪਰ ਤੂੰ ਤੂੰ ਟਲੀ ਨਹੀਂ। ਅਹੇ ਨਹੀਂ ਜਾਣਦੇ ਮੇਰੀ ਧੀ ਸੁਨੱਖੀ ਸੋਹਣੀ ਸੋਹਣੀ ਨੇ ਚੰਦ ਚਾੜ ਤੇ ਨਾ ਨੌ ਪਾਲਸਾਂ ਲਾ ਲਾ ਜਾਂਦੀ ਸੀ। ਉਦੋਂ ਤਾਂ ਤੁਹਾਨੂੰ ਮੈਂ ਮਾੜੀ ਲੱਗਦੀ ਹਾਂ, ਉਹਦੀਆਂ ਲਗਾਮਾਂ ਖੋਲਦੀਆਂ ਸੀ ਵੀ ਉਹ ਕੰਮ ਤੇ ਜਾਂਦੀ ਆ, ਬੜੀ ਸੱਚੀ ਸਵਿਤਰੀ ਸੀ ਨਾ। ਮੈਂ ਆਂਦੀ ਓ ਮਾਤਾ ਤੈਨੂੰ ਅੱਜ ਵੀ ਆਨੀ ਤੇ ਕੱਲ ਵੀ, ਮੈਨੂੰ ਅੱਡ ਕਰ ਦੇ, ਸਾਡੇ ਮੱਥੇ ਤੇ ਨਾ ਕਾਲਖ ਪੋਤੇ, ਠੀਕ ਆ? ਸਾਨੂੰ ਤਾਂ ਲੋਕਾਂ ਨੇ ਨਹੀਂ ਸੱਦਣਾ ਵੀ ਜੇ ਖਸਮ ਮਰ ਗਿਆ ਤੇ ਆਹ ਲੱਛਣ ਕਰਦੀ ਫਿਰਦੀ, ਲੋਕਾਂ ਨੂੰ ਬਾਹਾਂ ਫੜਾਉਂਦੀ ਫਿਰਦੀ ਆ।
ਆਵੇ
ਸਾਨੂੰ ਅੱਡ ਕਰ, ਅਸੀਂ ਆਪਣੀ ਅੱਡ ਰੋਟੀ ਖਾਣੀ ਆ।
ਆਵੇ
ਮੈਂ ਕਿਸੇ ਕੋ ਤਾਨਾ ਮਿਹਨਤ ਨਹੀਂ ਸੁਣਨਾ। ਮੇਰੇ ਗਾੜੀ ਨਾ ਹੱਥ ਜੋੜ, ਉਹਦੇ ਜੋੜ, ਉਹਨਾਂ ਦੇ ਜੋੜ, ਸਰੀਕਾਂ ਦੇ ਗਾੜੀ ਤੇ ਨਾਲੇ ਜੋੜ ਆਪਣੀ ਨਹੁੰ ਦੇ ਗਾੜੀ।
ਨਹੀਂ ਆਵੇ ਆਵੇ ਨਹੀਂ ਆਵੇ ਨਹੀਂ ਸੁਣ ਲਾ, ਸੁਣ ਲਾ, ਜਾ ਜਾ ਕੇ ਜਾ ਜਾ ਕੇ ਸੌਂ ਜਾ।
ਹਾਂ ਕੀ ਸੁਣ ਲਾ,
ਕੀ ਕਰਨ ਡਏ ਹੋ?
ਓਏ ਆ ਵੇਖਣ ਡਿਆ ਵਾਂ ਵੀ ਪਾਲਕ ਉੱਗ ਗਈ ਆ ਤੇ ਧਨੀਆ ਨਹੀਂ ਉੱਗਿਆ, ਮੇਥੀ ਵੀ ਉੱਗ ਗਈ ਆ, ਇਹ ਦੁਬਾਰਾ ਲਾਉਣਾ ਪੈਣਾ ਲੱਗਦਾ।
ਚੱਲ ਕੋਈ ਗੱਲ ਨਹੀਂ, ਨਾ ਨਿਕਲੂਗਾ ਤੇ ਦੁਬਾਰਾ ਲਾ ਲਾਂਗੇ। ਮੇਰੀ ਗੱਲ ਸੁਣੋ, ਮੇਰਾ ਤੇ ਅੰਦਰ ਕਿਸੇ ਕੰਮ 'ਚ ਮਨ ਹੀ ਨਹੀਂ ਲੱਗਣ ਡਿਆ।
ਕਿਉਂ?
ਮੈਂ ਕਹਿਣ ਡਈ ਹਾਂ ਕਿ ਜੋਬਨ ਹੈ ਨੀ ਗਾ ਘਰ, ਮੋਟਰਸਾਈਕਲ ਲੈ ਕੇ ਕਿਤੇ ਗਿਆ ਵਾ, ਤੇ ਦੀਪ ਦੀ ਸੱਸ ਨਾਲ ਗੱਲ ਕਰਕੇ ਨਾ ਮਸਲਾ ਅੰਦਰ ਹੀ ਅੰਦਰ ਨਿਬੜ ਜੇ, ਜੋਬਨ ਤੱਕ ਗੱਲ ਹੀ ਨਾ ਜਾਵੇ, ਮੁੰਡਿਆਂ ਦੇ ਗਾਂਹ ਵੈਰ ਪੈਣਗੇ।
ਹਾਂ, ਏਦਾਂ ਕਰ, ਤੁਹਾਡੀ ਜਨਾਨੀਆਂ ਦੀ ਗੱਲ ਵਾ, ਚੁੱਪ ਕਰਕੇ ਅੰਦਰ ਖਾਤੇ ਉਹਨੂੰ ਕੋਈ ਲਾਲਚ ਲੂਲਚ ਦੇ ਕੇ ਤੇ ਲੈ ਲਓ।
ਸਾਡੀ ਜਨਾਨੀਆਂ ਦੀ ਗੱਲ ਆ ਤੇ ਮੈਂ ਕੱਲ ਦਵਿੰਦਰ ਨੂੰ ਬਥੇਰਾ ਸਮਝਾਇਆ ਸੀ, ਮੇਰੀ ਨਹੀਂ ਉਹਨੇ ਸੁਣੀ।
ਹੂੰ ਹੂੰ
ਤੁਸੀਂ ਨਾਲ ਆਓਗੇ ਤੇ ਤੁਹਾਡੀ ਹੋਰ ਗੱਲ ਆ।
ਮੈਂ ਸ਼ਰੀਕਣੀ ਦੇ ਘਰ ਜਾਊਂਗਾ, ਉਹ ਮੈਨੂੰ ਕੁਝ ਹੋਰ ਬੋਲੂਗੀ ਅੱਗੋਂ।
ਨਹੀਂ ਬੋਲਦੀ, ਮੈਂ ਨਾਲ ਹੀ ਆ। ਜੇ ਅੰਦਰ ਬਹਿ ਕੇ ਮਸਲਾ ਹੱਲ ਹੋ ਜੇ ਨਾ ਤੇ ਹੋਰ ਕੀ ਚਾਹੀਦਾ। ਜੋਬਨ ਨਾ ਬੜੀ ਇੱਜ਼ਤ ਕਰਦਾ ਵਾ ਤੁਹਾਡੀ, ਏਦਾਂ ਬੰਦੇ ਦਾ ਮਨ ਉਤਰ ਜਾਂਦਾ ਵਾ ਤੇ ਗੁਆਂਢ ਮੱਥਾ ਸਾਰੀ ਉਮਰ ਮਿਲਣਾ ਹੁੰਦਾ ਵਾ।
ਹੂੰ
ਆਵੇ ਮੇਰਾ ਸਿਰ ਨਹੀਂ ਇੰਨੇ ਜੋਗਾ, ਜਿੱਦਾਂ ਤੇ ਤੂੰ ਮੈਨੂੰ ਰੋਜ਼ ਪਕਾਉਂਦੀ ਰਹਿੰਦੀ ਆ, ਮੇਰਾ ਤੇ ਸਿਰ ਪੀੜ ਹੋਣ ਡੈ ਪਿਆ ਵਾ।
ਉਹ ਕਾਹਦਾ ਰੌਲਾ ਪਾਇਆ ਇੰਨਾ ਤੁਸੀਂ?
ਵੇ ਪਿੰਦਰ ਸਿਆਂ, ਕੀ ਕਰਾਂ ਹੁਣ ਮੈਂ ਤੇ ਆਂਦੇ ਹੁੰਦੇ ਵੀ ਝੱਗਾ ਚੁੱਕੀ ਤੇ ਢਿੱਡ ਨੰਗਾ ਹੁੰਦਾ ਵਾ। ਇਹ ਕਿੱਥੋਂ ਕਿੱਥੋਂ ਦੀਪ ਨੂੰ ਇਲਜ਼ਾਮ ਲਾਉਣ ਡਈ, ਕਿਹੜੇ ਕਿਹੜੇ ਲਾਉਣ ਡਈ ਆਪਣੇ ਰਵੀ ਵਾਸਤੇ, ਕੀ ਡਈ ਕੁਹ ਕਰਨ, ਕਦੀ ਆਂਦੀ ਬਾਹਾਂ ਫੜੀਆਂ, ਕਦੀ ਕੁਹ। ਮੈਂ ਤਾਂ ਸੁਣ ਸੁਣ ਕੇ ਮੈਂ ਤੇ ਮੇਰਾ ਤੇ ਜੀ ਕਰਦਾ ਧਰਤੀ ਵੇਲ ਦੇ ਦੇ ਮੈਨੂੰ।
ਸੱਚੇ ਹੀ ਲਾਉਣ ਡਈ ਆ, ਝੂਠੇ ਨਹੀਂ ਲਾਉਣ ਡਈ, ਠੀਕ ਆ?
ਆ ਵੇਖ ਲਾ, ਵੇਖ ਲਾ ਪ੍ਰੀਤ,
ਮੈਂ ਤੇ ਵੀਡੀਓ ਬਣਾਈ ਆ ਬਾਜੀ ਵਿੱਚ, ਮੈਂ ਤੇ ਤੁਹਾਡੇ ਕੋਲ ਤਾਂ ਨਹੀਂ ਗੱਲ ਕੀਤੀ, ਮੈਂ ਜਾ ਕੇ ਇਹਦੇ ਕੋਲ ਗੱਲ ਕਰਕੇ ਆਈ ਆ।
ਦਵਿੰਦਰ, ਮੈਨੂੰ ਸਾਰਾ ਪਤਾ ਵਾ, ਅਸੀਂ ਆਏ ਤੇਰੇ ਕਰਕੇ ਆ ਇੱਧਰ ਹੁਣ, ਤੇ ਸਾਡੀ ਵੀ ਕੋਈ ਮੰਨ, ਘਰ ਆਇਆਂ ਦਾ ਆਮ ਨਾ ਰੱਖ।
ਸਾਡੀ ਕੀ ਇੱਜ਼ਤ ਹੋਈ? ਸਾਡੀ ਇੱਜ਼ਤ ਨੂੰ ਇੱਥੇ ਬੈਠਿਆ ਤੁਸੀਂ ਹੱਥ ਪਾ ਲਿਆ, ਨੌ ਧੀ ਆ ਉਹ ਸਾਡੀ, ਠੀਕ ਆ?
ਆ ਵੇਖ ਲੋ
ਕਿੰਨੇ ਹੱਥ ਪਾਇਆ ਵਾ? ਕੋਈ ਨਹੀਂ ਹੱਥ ਪਾਉਂਦਾ।
ਵਰਿੰਦਰ ਨੇ ਪਾਇਆ, ਕਿੰਨੇ ਨਹੀਂ ਪਾਇਆ?
ਏਦਾਂ ਦੇ
ਬੜੀ ਚਾਰ ਸੌ ਵੀਹ ਖੇਡਦੇ ਤੁਸੀਂ ਸਾਰੇ ਜਾਣੇ, ਸ਼ਦਾਈ ਬਣਾਇਆ ਸਾਨੂੰ।
ਉਹ ਠੀਕ ਆ, ਠੀਕ ਆ, ਹੁਣ ਅਸੀਂ ਤੇਰੇ ਘਰ ਆਏ ਆ ਕੁਛ।
ਸਤਿ ਸ਼੍ਰੀ ਅਕਾਲ ਦੀਦੀ।
ਲੈ ਦੀਪ ਵੀ ਆ ਹੀ ਗਈ ਆ।
ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਗੱਲ ਹੋਈ ਆ?
ਆ ਗਈ, ਬੜੇ ਰੌਲਾ ਪਾਉਂਦੇ।
ਗੱਲ ਉਹ ਹੋਈ ਆ ਜੇ ਲੋਕਾਂ ਨੂੰ ਬਾਹਾਂ ਫੜਾਉਂਦੀ ਫਿਰਦੀ ਆ।
ਆ ਵੇਖ ਲਾ, ਆ ਵੇਖ ਲਾ ਜੀਭ।
ਹੱਦ ਹੋਈ ਤੁਹਾਡੇ ਵਾਲੀ, ਕੀ ਬੋਲੀ ਜਾਂਦੇ ਜੇ?
ਮੈਂ ਸੱਚ ਬੋਲਣ ਡਈ, ਮੈਂ ਕੀ ਬੋਲਣਾ?
ਦੀਪ, ਚੁੱਪ ਕਰ, ਅਸੀਂ ਹੁਣ
ਨਹੀਂ, ਇੱਕ ਮਿੰਟ ਭਾਜੀ, ਮੈਨੂੰ ਗੱਲ ਕਰ ਲੈਣ ਤੋਂ। ਬਸ ਆ ਬੋਲਣ ਲੱਗਿਆ ਸੋਚਿਆ ਤੇ ਕਰੋ। ਮੈਂ ਸਗੋਂ ਹੁੰਦੀ ਨਹੀਂ ਆ ਵੀ ਚੱਲ ਕੋਈ ਗੱਲ ਨਹੀਂ, ਕਾਹਦਾ ਰੌਲਾ ਪਾਇਆ ਤੁਸੀਂ?
ਅੱਛਾ, ਉਹ ਉੱਥੇ ਬਾਂਹ ਫੜੀ ਵਰਿੰਦਰ ਨੇ ਤੇਰੀ, ਝੂਠ ਆ? ਉਦੋਂ
ਫੇਰ ਵੇਖ ਲਾ ਉਹ ਗੱਲ ਫਿਰ।
ਕੀ ਸਬੂਤ ਹੈ ਤੁਹਾਡੇ ਕੋਲ?
ਉਦੋਂ ਤੇ ਮਿੰਨਤਾਂ ਕਰਦੀ ਫਿਰਦੀ ਸੀ।
ਭਾਜੀ, ਕੋਈ ਲੋੜ ਨਹੀਂ ਹੈ ਤਰਲੇ ਕੱਢਣ ਦੀ, ਮੈਨੂੰ ਢੀਕ ਲੈਂਦੇ। ਕਿਉਂ ਮੇਰੇ ਅੰਦਰ ਨੂੰ ਮੇਲਾ ਲਾਇਆ ਵਾ?
ਫੋਨ 'ਚ ਮੇਰੇ 'ਚ ਸਬੂਤ ਆ,
ਹੱਦ ਹੋਈ ਤੁਹਾਡੇ ਵਾਲੀ, ਇਹ ਗੱਲ ਕਹਿ ਤੁਸੀਂ ਕਿੱਦਾਂ ਦਿੱਤੀ ਆ? ਕਿਹੜਾ ਸਬੂਤ ਹੈ? ਲਿਆ, ਸਾਰਿਆਂ ਦੇ ਸਾਹਮਣੇ ਸਬੂਤ ਇਕੱਠੇ ਰੱਖੋ।
ਫੋਨ 'ਚ ਵਾ, ਮੈਂ ਹੁਣੇ ਵਿਖਾਉਣੀ ਸਬੂਤ ਆ।
ਕੱਢ ਕੱਢ ਕੱਢ, ਛੇਤੀ ਕਰ।
ਇੰਨਾ ਚਿਰ
ਹੌਸਲਾ ਕਰ ਲੋ। ਹਾਂ, ਤੁਸੀਂ ਤਾਂ ਬੰਦੇ ਨੂੰ ਓਏ
ਬਹਿ ਜਾ, ਸਾਹ ਲੈ ਲਾ। ਉਹਨੇ ਤੇ ਕਿਤੇ ਸਿਰ ਖਾ ਲਿਆ। ਕੱਢ ਕੱਢ ਕੱਢ, ਛੇਤੀ ਕਰ।
ਕੀ ਉਂਗਲਾਂ ਮਾਰੀ ਜਾਂਦੇ ਜੇ?
ਅਈ ਚ ਵੀਡੀਓ ਸੀ, ਅਈ ਤੇ ਵੀਡੀਓ ਸੀ। ਮੰਮੀ, ਮੈਨੂੰ ਲੱਗਦਾ ਕਿਸੇ ਨੇ ਵੀਡੀਓ ਡਿਲੀਟ ਕਰਤੀ ਆ। ਤੁਸੀਂ ਮੰਨਦੇ ਕਿਉਂ ਨਹੀਂ ਆ?
ਵੇਖ ਲਾ ਨਾਲੇ ਕੋਹ ਨਾਲੇ
ਮੈਂ ਝੂਠ ਬੋਲਣ ਡਈ ਆ? ਤੇਰੀ ਕਿੱਦਾਂ ਹਿੰਮਤ ਪਈ ਮੇਰੇ ਚਪੇੜ ਮਾਰਨ ਦੀ?
ਵੇਖ ਲਾ।
ਤੇਰੀ ਹਿੰਮਤ ਕਿੱਦਾਂ ਹੋਈ ਗੰਦੇ ਮੰਦੇ ਇਲਜ਼ਾਮ ਲਾਉਣ ਦੀ?
ਮੈਂ ਜੋ ਵੇਖਿਆ ਮੈਂ ਸੱਚ ਕਹਿਣ ਡਈ ਆ। ਹੁਣ ਸਾਰੇ ਤੁਸੀਂ ਰਲ ਗਏ, ਤੁਸੀਂ ਸਾਰੇ ਰਲ ਗਏ।
ਕਿੱਥੇ ਜੋ ਵੇਖਿਆ, ਕਿੱਥੇ ਪਿਆ? ਹੱਦ ਹੋਈ, ਸਾਰਿਆਂ ਨੂੰ ਤੁਸੀਂ ਇਕੱਠੇ ਕੀਤੇ, ਕੱਖ ਨਹੀਂ ਇਹਦੇ ਕੋਲ ਹੈਗਾ।
ਨਹੀਂ, ਤੂੰ ਉਹਦਾ ਕੁੜੀ ਦਾ ਉਦੋਂ ਦਾ ਖੂਨ ਸੁਕਾਇਆ, ਮੇਰੇ ਕੋਲ ਵੀਡੀਓ ਵੀਡੀਓ ਦਿਖਾ ਫਿਰ ਵੀਡੀਓ।
ਡਿਲੀਟ ਕਰਤੀ ਆ। ਚਾਰ ਸੌ ਵੀਹ ਖੇਡ ਗਏ ਬੁੜੀਏ, ਤੇਰੀਆਂ ਰੰਗਾਂ ਤੇ ਚੜਨਾ ਹੀ ਮੈਂ।
ਤੇਰੀਆਂ ਮੇਰੇ ਨਾਲ ਘੁੱਟ ਦੇਣੀਆਂ, ਤੇਰੀਆਂ ਮੈਂ ਘੁੱਟਣੀਆਂ। ਤੂੰ ਇਲਜ਼ਾਮ ਕਿੱਦਾਂ ਦੇ ਲਾਉਣ ਡਈ, ਤੂੰ ਕਿੱਦਾਂ ਦੇ ਲਾਉਣ ਡਈ ਆ?
ਆਹੋ, ਇਹੋ ਕੁਛ ਤੇ ਚਾਹੁੰਨੀ ਆ, ਇਹੋ ਕੁਛ ਤੇ ਤੂੰ ਚਾਹੁੰਨੀ ਆ।
ਹੈ
ਚੱਲ ਮੂੰਹ ਨਾਲ ਗੱਲ ਕਰੋ।
ਮੂੰਹ ਨਾ ਕਰੋ ਗੱਲ, ਤੇਰਾ ਦੇਰ ਬਾਹਾਂ ਫੜਦਾ ਫਿਰੇ ਤੇ ਮੂੰਹ ਨਾਲ ਗੱਲਾਂ ਦੱਸਦੀ।
ਹਾਏ ਹਾਏ ਇਹਨਾਂ ਦੇ, ਹਾਏ
ਜਾ ਕੇ ਆਪਣਾ ਘਰ ਸ- ਲੱਗੀ ਮਹੰਗ ਦੇ ਚਪੇੜਾ ਮਾਰ।
ਕਿੱਦਾਂ ਬੋਲਦੀ
ਤੇਰਾ ਕੀ ਫਰਜ਼ ਨਹੀਂ ਮੇਰੇ ਚਪੇੜਾ ਮਾਰਨ ਦਾ?
ਤੂੰ? ਕਲਾਲ ਜਾ ਤੂੰ ਕਿੱਦਾਂ ਰਵਿੰਦਰ ਤੇ ਇਲਜ਼ਾਮ ਲਾਇਆ?
ਸ਼ਰੀਕ ਹੋ ਕੇ ਤੁਸੀਂ ਮੋਢੇ ਤੇ ਇਹੋ ਕੁਛ ਚਾਹੁੰਦੀ ਹਾਂ,
ਓਏ ਆ ਜਾ ਇੱਧਰ, ਆ ਜਾ, ਆ ਜਾ,
ਰੁਕ ਜਾ ਇੱਕ ਮਿੰਟ,
ਆਹ ਕੁਛ ਚਾਹੁੰਦੀ ਹਾਂ ਤੂੰ।
ਰਹਿਣ ਦੇ।
ਰੁਕ ਜਾ, ਰੁਕ ਜਾ,
ਉੱਥੇ ਪਾ ਦੇ, ਉਹਦੇ ਘਰ ਪਾ ਦੇ, ਲੈ ਜਾਓ ਇਹਨੂੰ,
ਹਾਂ।
ਰੁਕ ਜਾ।
ਟੋਲੇ ਨੂੰ ਵਿਆਹ ਕੇ ਲੈ ਜਾਓ। ਗੱਲਾਂ ਨਾ ਕਰੋ ਬਤਾ।
ਦੀਦੀ, ਮੈਂ ਤੁਹਾਨੂੰ ਆਂਦੀ ਚੁੱਪ ਕਰ ਜੋ, ਚੁੱਪ ਕਰ ਜੋ, ਮੈਂ ਤੁਹਾਨੂੰ
ਹਾਏ ਇੱਕ
ਤੇਰੇ ਨਾਲ ਮੈਂ ਰੋਟੀ ਨਹੀਂ ਖਾਣੀ, ਤੈਨੂੰ ਮੈਂ ਦੱਸਤਾ ਹੀ, ਇਹਨਾਂ ਦੇ ਨਾਲ ਚੱਲ ਜਾ।
ਕਹਿੰਦੀ ਜੇ। ਉਹ ਮੈਂ ਤਾਂ ਪਹਿਲਾਂ ਨਹੀਂ ਤੁਹਾਡੇ ਨਾਲ ਖਾਣੀ ਚਾਹੁੰਦੀ, ਮੈਂ ਤਾਂ ਭਾਈ ਜੋਬਨ ਦੇ ਮੂੰਹ ਨੂੰ ਚੁੱਪ ਰਹੀ ਆ।
ਹਾਂ, ਜਾ ਮਰ ਜਾ ਕੇ, ਝਾੜੂ ਪੋਚਾ ਕਰਦੀ ਫਿਰਦੀ ਉਹਨਾਂ ਦਾ
ਚੁੱਪ ਕਰ, ਚੁੱਪ ਕਰ, ਚੁੱਪ।
ਨਹੀਂ, ਜੇ ਕੰਮ ਤਾਂ ਹਟਾਉਣੀ ਤਾਂ ਉਦਾਂ ਹਟਾ ਦਿੰਦੀ, ਐਡਾ ਗੰਦਾ ਇਲਜ਼ਾਮ ਲਾ ਕੇ ਤੂੰ ਕਹਿਣ ਡਈ ਆ।
ਖਸਮ। ਨਹੀਂ ਤੁਹਾਨੂੰ ਰੱਬ ਪਛਾਣੇ, ਰੱਬ ਸੌਵਾਂ ਖਾਓ ਨਖੱਤੀਓ।
ਤੈਨੂੰ ਪਛਾਣਨਾ ਰੱਬ ਨੇ ਜਿਹਦਾ ਪਛਾਣਿਆ।
ਤੁਸੀਂ ਜਿਹੜਾ ਤੂੰ ਜਿਹੜੀ ਅਕਲਾਂ ਦਿੰਨੀ ਆ ਨਾ, ਮੈਨੂੰ ਸਾਰਾ ਪਤਾ ਤੇਰਾ।
ਓਏ ਚੱਲ
ਇਹਨੂੰ ਲੈ ਜਾ ਡੋਲੇ ਨੂੰ ਵੀ ਆ ਕੇ ਘਰ।
ਚੁੱਪ ਕਰ ਇੱਕ ਮਿੰਟ।
ਆਹੋ,
ਯਾਰ, ਕਾਹਦੇ ਵਾਸਤੇ ਕਿੱਧਰ ਕਰੀ ਪਾਤੀ?
ਕਿੰਨੇ ਦਿਨਾਂ ਦੇ ਇਹਨੇ ਇਲਜ਼ਾਮ ਲਾਇਆ?
ਤੁਸੀਂ ਤਾਂ ਸ਼ਰੀਕ ਜੇ, ਸਾਡੇ ਸ਼ਰੀਕਾਂ ਨੇ ਤੇ ਤਮਾਸ਼ਾ ਵੇਖਣਾ। ਨਿਕਲ ਜਾ ਸਾਡੇ ਘਰੋਂ, ਤੁਹਾਨੂੰ ਮੈਂ ਦੱਸਦਾ ਹੀ, ਕਿਤੇ ਹੋਰ ਨਾ।
ਐਦਾਂ ਦੀਆਂ ਹੁੰਦੀਆਂ ਈ, ਐਦਾਂ ਦੀਆਂ ਜਿਹੜੀਆਂ ਕਹਿੰਦੀਆਂ ਰੰਡੀ ਤੇ ਵਸਦੀ ਵਸਣ ਨਹੀਂ ਦਿੰਦੀਆਂ।
ਮੈਂ ਨਹੀਂ ਰੰਡੀ ਤੇ ਵੱਸਦੀ, ਤੁਹਾਡੇ ਵਰਗੇ ਰੰਡੇ ਨਹੀਂ ਵਸਣ ਦਿੰਦੇ ਉਧਰ।
ਫੜਾ ਫੇ ਫੜਾ ਵੀਡੀਓ, ਕਿੰਨੇ ਦਿਨਾਂ ਦੀ ਆਂਦੀ ਵੀਡੀਓ ਹੈ ਕਿੰਨੇ?
ਡਿਲੀਟ ਕੀਤੀ ਆ, ਡਿਲੀਟ ਕੀਤੀ ਆ। ਮੈਂ ਨਿਆਣੀ ਨਹੀਂ ਆ।
ਤੇਰੇ ਫੋਨ ਨੂੰ ਲੋਕ ਰਹਿੰਦਾ ਚੌਵੀ ਘੰਟੇ ਤੇਰੇ ਕੋਲ ਰਹਿੰਦਾ।
ਲੋਕ ਮੇਰਾ ਬੰਦਾ ਵੀ ਖੋਲ ਸਕਦਾ ਵਾ, ਕੁੜੀ ਵੀ ਖੋਲ ਸਕਦੀ ਸਿੰਮੂ। ਇਹਨੇ ਚਾਰ ਸੌ ਇਹਨਾਂ ਕਿੰਨੇ ਦਿਨ ਹੋ ਗਏ ਮੇਰੇ ਮਗਰ ਪਈਆਂ ਮਾਵਾਂ ਧੀਆਂ।
ਹਾਏ ਰੱਬਾ,
ਸਿੰਮੂ ਨੂੰ ਕਿਸੇ ਲੋਕ ਦਾ ਨਹੀਂ ਪਤਾ, ਕੁਛ ਨਹੀਂ ਪਤਾ।
ਸਾਰਾ ਪਤਾ,
ਤੁਸੀਂ ਚੁੱਪ ਕਰ ਜਾਓ, ਮੈਂ ਤੁਹਾਨੂੰ ਕਿਹਾ ਇੱਥੇ ਚੁੱਪ ਕਰ ਜਾਓ।
ਸਾਰਾ ਪਤਾ ਵਾ। ਜਾ ਕੇ ਤੇ ਉਹਦੇ ਲਾਵਾਂ ਫੇਰੇ ਲੱਲਾ। ਭਰਾ ਕਾਹਦਾ ਮਰ ਗਿਆ ਸਾਡਾ, ਇਹਨੇ ਤੇ ਗੰਦ ਪਾਤਾ ਇਹਨੇ।
ਹਾਏ ਦਵਿੰਦਰ, ਦਵਿੰਦਰ, ਤੇਰੀ ਅਕਲ ਬੁੱਧੀ ਭ੍ਰਿਸ਼ਟ ਹੋ ਗਈ ਤੇਰੀ।
ਨੀ ਤੂੰ ਮਾਤਾ ਇਹੋ ਕੁਛ ਚਾਹੁੰਦੀ ਹਾਂ, ਸ਼ਰੀਕਾਂ ਕੋ ਚਪੇੜਾਂ ਮਰਵਾਉਣ ਡਈ ਮੇਰੇ। ਤੇਰਾ ਬਹਿ ਜੇ ਬੇੜਾ ਤੁਹਾਡਾ, ਪਰ ਮਰੋ ਜਾ ਕੇ ਉਧਰ ਅੰਤਰਿਓ।
ਤੂੰ ਮੁੜ ਕੇ ਕਹੀਂ ਆ ਗੱਲ।
ਨਹੀਂ ਖੋਲ ਦੇ।
ਰਹਿਣ ਦੋ ਮੰਮੀ, ਹੱਦ ਹੋ ਗਈ ਆ। ਆ ਵੇਖ ਲਓ ਕੀ ਕੁਝ ਹੋਣ ਡਿਆ ਹੁਣ ਤੁਹਾਡੇ ਸਾਹਮਣੇ ਹੀ ਸਾਰਾ ਕੁਝ। ਮਾਸਾ ਭੋਰਾ ਸੋਚੋ ਮੇਰੇ ਬਾਰੇ, ਮੇਰੀ ਜ਼ਿੰਦਗੀ ਕਿਉਂ ਖਰਾਬ ਕੀਤੀ ਹੈ? ਤੇ ਮੈਨੂੰ ਪਹਿਲਾਂ ਹੀ ਨਹੀਂ ਜੀਣ ਦਿੰਦੀ, ਹੁਣ ਤੇ ਮੇਰੇ ਤੇ ਇਲਜ਼ਾਮ ਲਾਉਣ ਲੱਗ ਪਈ ਗੰਦੇ ਮੰਦੇ। ਕਿਉਂ ਮੈਨੂੰ ਇੱਥੇ ਰੱਖਿਆ ਸੀ ਤੁਸੀਂ?
ਮੇਰੀ ਗੱਲ ਸੁਣ ਦੀਪ, ਜਦੋਂ ਤੂੰ ਇਹਦੇ ਥੱਲੇ ਲੱਗੀ ਸੀ, ਕਦੀ ਚਾਹ ਬਣਾ ਕੇ ਦੇ, ਕਦੀ ਕੁਛ ਦੇ, ਤੂੰ ਕਿਉਂ ਨਹੀਂ ਮੈਨੂੰ ਦੱਸਿਆ? ਤੂੰ ਕਿਉਂ ਮੇਰੇ ਕੋਲ ਲੁਕਾ ਰੱਖਿਆ? ਨਹੀਂ ਤੂੰ ਕਿਹੜੀ ਗੱਲ ਤੋਂ ਲੁਕਾ ਰੱਖਿਆ? ਵੱਜਣ ਤੇ ਤੇਰੀ ਵਾਲੀ ਗੱਲ ਤੇ।
ਜਦੋਂ ਮੇਰੀ ਕੋਈ ਗਲਤੀ ਨਹੀਂ ਸੀ ਤੇ ਮੈਂ ਤੁਹਾਨੂੰ ਕੀ ਆਂਦੀ? ਮੈਂ ਤੁਹਾਨੂੰ ਆ- ਆਖਿਆ ਬਾਰ-ਬਾਰ ਮੇਰੀ ਕੋਈ ਗਲਤੀ ਨਹੀਂ, ਮੈਂ ਤੁਹਾਡੀਆਂ ਧੀਆਂ ਪਾ ਦੀਦੀ, ਮੈਂ
ਵੇਖ ਲੈ ਪ੍ਰੀਤ, ਵੇਖ ਲੈ।
ਚੱਲ ਚੁੱਪ ਕਰ ਜਾ,
ਇਹਨਾਂ ਦੀਆਂ ਧੀਆਂ ਪਾਲਣ ਡਈ ਆ, ਮੇਰਾ ਇੱਥੇ ਕੀ ਆ?
ਚੱਲ ਚੁੱਪ।
ਮੈਂ ਛੱਡ ਕੇ ਚੱਲ ਜਾਂਦੀ ਤੇ ਇਹਨਾਂ ਨੂੰ ਲੱਗ ਪਤਾ ਜਾਂਦਾ।
ਜੇ ਇੱਕ ਜੇ ਇੱਕ ਸ਼ਦਾਈ ਆ ਤਾਂ ਸਾਰੇ ਸ਼ਦਾਈ ਹੋ ਜਾਣਾ।
ਤੇ ਤੂੰ ਕਿਉਂ ਨਹੀਂ ਮੈਨੂੰ ਦੱਸਿਆ? ਤੇ ਪ੍ਰੀਤ, ਇਹਨੇ ਕਿਉਂ ਨਹੀਂ ਮੈਨੂੰ ਦੱਸਿਆ? ਦੱਸਦੀ ਕਿਉਂ ਨਹੀਂ ਉਹਦਾ ਜੋ?
ਕੋਈ ਗੱਲ ਹੈ ਹੀ ਨਹੀਂ, ਦੱਸਣੀ ਕੀ ਸੀ।
ਤੇ ਫਿਰ ਹੁਣ ਕਿਉਂ ਆਂਦੀ ਏਦਾਂ? ਮੈਨੂੰ ਕਿਉਂ ਡਈ ਆ? ਮੈਨੂੰ ਤਾਂ ਸਾਰੇ ਉਹਨੇ ਵੀ ਖਾ ਲਿਆ ਤੇ ਇਹਨੇ ਵੀ ਖਾ ਲਿਆ।
ਚੱਲ ਚੁੱਪ ਕਰ, ਚੁੱਪ ਕਰ।
ਉਦੋਂ ਰੱਬ ਅੰਤਰੇ ਨੇ ਮੈਨੂੰ ਇੱਕ ਪੁੱਤ ਦਿੱਤਾ ਹੁੰਦਾ।
ਮੈਂ ਇਸੇ ਕਰਕੇ ਨਹੀਂ ਆਉਂਦਾ। ਵੇਖ ਲੈ, ਗੱਲ ਵੱਧ ਗਈ ਨਾ, ਸਾਰਾ ਬਾਹਰ ਸੁਣਦੇ ਲੋਕੀ, ਇੰਨਾ ਰੌਲਾ ਪੈਣ ਡਿਆ।
ਚੱਲ ਕੋਈ ਗੱਲ ਨਹੀਂ, ਤੁਸੀਂ ਜਾਓ, ਮੈਂ ਆਉਂਦੀ ਹਾਂ।
ਮੈਂ ਜਾਵਾਂ।
ਵੇਖ ਲੈ ਪ੍ਰੀਤ, ਇਹਨੂੰ ਵੀ ਸਮਝਾਇਆ ਕਰ ਤੇ ਉਹਨੂੰ ਵੀ ਸਮਝਾਇਆ ਕਰ। ਕੀ ਕਰਾਂ, ਤੂੰ ਵੱਡੀ ਆ, ਤੂੰ ਸਮਝ ਸਕ, ਤੈਨੂੰ ਸਮਝਾ, ਤੇਰਾ ਹੱਕ ਵਾ ਬਣਦਾ।
ਉਹ ਉਹਨੂੰ ਕੀ ਸਮਝਾਉਣ ਜਿਹੜੀ ਤੁਹਾਡੇ ਸਮਝਾਇਆ ਨਹੀਂ ਸਮਝਦੀ। ਕੀ ਗੱਲ ਜੋਬਨ ਭਾਜੀ ਡੱਕ ਨਹੀਂ ਸਕਦੇ? ਸਾਰਾ ਦਿਨ ਮੈਂ ਇਹਨਾਂ ਦੇ ਗੌਂ ਕੂੜਾ ਕਰਦੀ ਰਹੀ ਤੇ ਅੱਜ ਆਣ ਕੇ ਛਿੱਤਰ ਮਾਰਨ ਡਏ
ਪਤਾ ਹੀ ਆ ਤੈਨੂੰ ਘਰ ਘਰ ਦਾ ਪਤਾ ਹੀ ਆ।
ਚੱਲ ਚੁੱਪ ਕਰ, ਚੁੱਪ ਕਰੋ,
ਮੇਰੇ।
ਚੱਲ ਪ੍ਰੀਤ, ਤੂੰ ਜਾ, ਕੋਈ ਨਹੀਂ, ਸਮਝਾਇਆ ਕਰ ਜਦੋਂ ਦੀ।
ਨਾ ਲੜ।
ਕਲਪੀ ਤਲਪੀ ਮੈਂ ਉੱਥੋਂ ਆਈ, ਆਉਂਦਿਆਂ ਨੂੰ ਕਲੇਸ਼ ਪਾ ਕੇ ਬੈਠੀ। ਬੰਦਾ ਸ਼ਰਮ ਨੂੰ ਹੱਥ ਮਾਰੇ ਮਾਸਾ ਭੋਰਾ।
ਦੀਪ, ਮੇਰੀ ਗੱਲ ਸੁਣ, ਤੇ ਫਿਰ ਤੂੰ ਕਿਉਂ ਮੇਰੇ ਕੋਲ ਲੁਕਾ ਰੱਖਿਆ? ਤੂੰ ਕਿਹੜੀ ਉੱਤੀ ਬੁੱਤੀਆਂ ਕਰਦੀ ਰਹੀ ਸੀ? ਕਿਉਂ?
ਜਦੋਂ ਮੈਂ ਤੁਹਾਨੂੰ ਕਿਹਾ ਵੀ ਕੋਈ ਗੱਲ ਹੋਈ ਨਹੀਂ, ਮੈਂ ਤੁਹਾਨੂੰ ਕੀ ਦੱਸਦੀ?
ਵੇਖ ਲੈ, ਮੈਨੂੰ ਭੈਣਾਂ ਝੂਠਿਆਂ ਕਰੀ ਜਾਂਦੀਆਂ, ਕੀ ਕਰਾਂ? ਚੱਲ ਆਪਣੀਆਂ ਮਰਜ਼ੀਆਂ ਕਰੋ ਜਿੰਨੀਆਂ ਹੁੰਦੀਆਂ ਤੁਹਾਡੇ ਕੋਲ।
ਕੱਖ ਨੀ ਹਾਲ ਇਹਨਾਂ ਦਾ।
ਆ ਗਈ ਆ ਬੇਇੱਜ਼ਤੀ ਬੁਇੱਜ਼ਤੀ ਕਰਾ ਕੇ?
ਕਾਹਦੀ ਬੇਇੱਜ਼ਤੀ ਕਰਾ ਕੇ ਆ ਗਈ ਆ?
ਕਿਉਂ, ਮੈਨੂੰ ਤਾਂ ਬੜੀ ਮਹਿਸੂਸ ਹੋਈ ਜਦੋਂ ਉਹਨੇ ਕਿਹਾ ਵੀ ਨਿਕਲੋ ਸਾਡੇ ਘਰੋਂ।
ਉਹ ਤਾਂ ਡੰਗਰ ਵਾ, ਚਪੇੜਾਂ ਤਾਂ ਹੀ ਖਾਂਦੀ ਵੀ ਮੈਂ ਰੱਖੀ ਟਿਕਾ ਕੇ ਇੱਕ।
ਡੰਗਰ ਵਾ। ਪਹਿਲੋਂ ਤੇਰਾ ਮਤ- ਮਤਲਬ ਕੀ ਸੀ ਸਰੀਕਣੀ ਦੇ ਚਪੇੜ ਮਾਰਨ ਦਾ?
ਤੇ ਉਹ ਕਿੱਦਾਂ ਗੱਲਾਂ ਕਰਦੀ, ਰਵਿੰਦਰ ਨਾਲ ਲਾਵਾਂ ਲੈ ਦਿਓ, ਇਹਨੂੰ ਘਰ ਰੱਖ ਲਓ।
ਤੇ ਉਹਨਾਂ ਦੇ ਘਰ ਦਾ ਮਾਮਲਾ ਵਾ, ਤੂੰ ਤੇ ਵਿੱਚ ਆਪਣਾ।
ਘਰ ਦਾ ਸਾਡੇ ਦਾ ਨਹੀਂ ਮਾਮਲਾ।
ਉਹ ਤੇ ਚੰਗਾ ਹੋਇਆ, ਮੈਨੂੰ ਤੇ ਪਤਾ ਹੀ ਨਹੀਂ ਇਹ ਗੱਲ ਦਾ ਵੀ ਦੀਪ ਨੇ ਵੀਡੀਓ ਡਿਲੀਟ ਕਰਤੀ। ਮੈਂ ਵੀ ਆਖਾਂ, ਹਾਏ ਹਾਏ, ਦੀਪ ਨੂੰ ਚੰਗਾ ਭਲਾ ਪਤਾ ਵੀ ਉਹਨੇ ਵੀਡੀਓ ਬਣਾਈ ਮਾੜੀ ਹਰਕਤ ਕਰਦਿਆਂ, ਤੇ ਇਹ ਕਿੱਦਾਂ ਉਛਲ ਉਛਲ ਕੇ ਪੈਣ ਡਈ ਆ। ਮੈਨੂੰ ਨਹੀਂ ਪਤਾ ਵੀ ਉਹਨੇ ਆਪਣਾ ਕੰਮ ਕਰ ਲਿਆ ਵਾ ਤੇ ਤਾਂ ਇੰਨੀ ਉੱਚੀ ਉਹ ਬੋਲਣ ਡਈ। ਉਹਦਾ ਚਾਹੀਦੀ ਦਵਿੰਦਰ ਦੇ ਨਾਲ ਇਸ ਤਰ੍ਹਾਂ ਹੀ ਸੀ। ਮੈਨੂੰ ਤੇ ਪਹਿਲੇ ਦਿਨ ਹੀ ਪਤਾ ਸੀ ਵੀ ਇਹ ਕਹਿੰਦਾ ਪਰਦਾ ਨਹੀਂ ਰੱਖ ਸਕਦੀ।
ਉਹ ਚਾਹੀਦੀ ਚਾਹੀਦੀ ਹੀ, ਉਹਨਾਂ ਦੇ ਘਰ ਦਾ ਮਾਮਲਾ, ਅਸੀਂ ਗਲਤ ਗਏ ਆ। ਉਹਨੇ ਜਿੱਦਾਂ ਮੈਨੂੰ ਬੋਲਿਆ ਨਾ ਵੀ ਚਲੋ ਨਿਕਲੋ ਸਾਡੇ ਘਰੋਂ ਬਾਹਰ, ਉਦੋਂ ਮੈਨੂੰ ਬਹੁਤ ਬੁਰਾ ਲੱਗਾ।
ਕੋਈ ਗੱਲ ਨਹੀਂ, ਜਿੱਦਣ ਇੱਥੇ ਆਊਂਗੀ ਨਾ ਇਹਨੂੰ ਵੀ ਕੱਢ ਦੂੰਗੀ, ਲੱਗ ਜੂਗਾ ਇਹਨੂੰ ਪਤਾ। ਨਾਲੇ ਹੁਣ ਟੌਰ ਨਾ ਦੀਪ ਨੂੰ ਕੰਮ ਤੇ ਲਾਉਣਾ ਹੀ ਆ ਮੈਂ, ਇਹਨੂੰ ਕਿੱਦਾਂ ਪਤਾ ਲੱਗੂਗਾ। ਹੱਦ ਹੀ ਹੋ ਗਈ, ਕਿੱਦਾਂ ਇਦਾਂ ਦੀਆਂ ਜ਼ਬਾਨਾਂ ਬਾਬਾ। ਉਹ ਨਹੀਂ ਕਿਸੇ ਨੂੰ ਵੀ ਕੂਣ ਦਿੰਦੀ।
ਕਿੱਦਾਂ ਲਾਲ ਹੋ ਗਈ, ਜਿੱਦਾਂ ਝੂਠਾ ਕਹਿੰਦਾ ਜ਼ਿਆਦਾ ਝਗੜਦਾ, ਉਹ ਵਾਲੀ ਗੱਲ ਹੋ ਗਈ ਏ।
ਉਹ ਨਹੀਂ ਉਹ ਕਿਸੇ ਨੂੰ ਵੀ ਬੋਲ, ਅੱਗ ਤੇ ਉਹਨੂੰ ਇਹ ਲੱਗੀ ਵੀ ਫੋਨ 'ਚ ਵੀਡੀਓ ਕਿੱਥੇ ਗਈ। ਅਜੇ ਤੇ ਇਹਨੇ ਜੋਬਨ ਦੇ ਗੱਲ ਵੀ ਪੈਣਾ ਵੇਖੀ। ਚੰਗਾ ਆ ਝੂਠੀ ਹੋਈ ਸਾਰਿਆਂ ਦੇ ਵਿੱਚ।
ਤੂੰ ਨਾ ਹੁਣ ਮੂੰਹ ਲਾਵੀਂ, ਤੂੰ ਨਾ ਕਪੱਤ ਪਾਵੀਂ ਆਪਣੇ ਘਰ 'ਚ ਹੁਣ।
ਮੈਂ ਕੀ ਮੂੰਹ ਲਾਉਣਾ, ਮੇਰੇ ਤਾਂ ਸਵੇਰ ਦੀ ਜਾਨ ਸੁੱਕਣੇ ਪਈ ਸੀ।
ਹਾਂ।
ਸ਼ੁਕਰ ਆ ਤਾਂ ਟੈਨਸ਼ਨ ਗਲੋਂ ਲੱਥੀ, ਜੱਬ ਖਾਨਾ ਹੱਦ ਹੋਈ ਆ।
ਉਹ ਵੀ ਦੀਪ ਦਾ ਵਿਚਾਰੀ ਦਾ ਮਨ ਠੰਡਾ ਹੋ ਗਿਆ ਹੋਣਾ ਹੁਣ।
ਉਹਦਾ ਤਾਂ ਮਨ ਕੱਲ੍ਹ ਦਾ ਹੀ ਠੰਡਾ ਹੋ ਗਿਆ ਨਾ, ਮੈਂ ਹੀ ਕੱਲ੍ਹ ਦੀ ਟੈਨਸ਼ਨ ਨਾਲ ਮਰਨ ਡਈ। ਮੈਂ ਹਾਂ ਇਹਦਾ ਕੀ ਪਤਾ ਇਹਨੇ ਕਿਹੜੇ ਵੇਲੇ ਢੱਕਣ ਚੁੱਕ ਦੇਣਾ ਤੇ ਸਾਰਾ ਕੁਝ ਖੋਲ ਦੇਣਾ।
ਹੂੰ।
ਚੱਲ
ਕਿੱਥੋਂ ਤੱਕ ਗਿਰਦਾ ਆਦਮੀ ਯਾਰ।
ਸਹੀ ਕਿਹਾ ਕਿਸੇ ਨੇ, ਬੰਦਾ ਤੇ ਆਪਣਾ ਟਾਈਮ ਕੱਢ ਹੀ ਲੈਂਦਾ ਵਾ, ਜਿਹੜੇ ਇਦਾਂ ਦੇ ਇਨਸਾਨ ਉਹ ਨਹੀਂ ਕੱਢਣ ਦਿੰਦੇ।